ਪਿਛਲੇ ਕਈ ਦਿਨਾਂ ਤੋਂ ਇੱਕ ਟਰਾਲੀਆਂ ਦਾ ਜਿਹੜਾ ਰੌਲਾ ਜੀ ਉਹ ਚੱਲਿਆ ਆ ਰਿਹਾ ਮੈਂ ਬਾਹਰ ਗਿਆ ਸੀਗਾ ਮੈਨੂੰ ਆਉਂਦੇ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਦਿਨ ਹੜਾਂ ਦੀ ਸਿੱਤੀ ਜਰੀ ਹੈ ਬਹੁਤ ਖਰਾਬ ਬਣੀ ਸੀ ਉਹਦੇ ਵਿੱਚ ਡਿਊਟੀ ਲੰਕੀ ਗਈ ਹੈ ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੇ ਕੁਝ ਟਰਾਲੀਆਂ ਜਿਹੜੀਆਂ ਨੇ ਸੰਗੂ ਬਾੜ ਤੋਂ ਉਹ ਚੋਰੀ ਹੋ ਕੇ ਨਾਬਾ ਦੇ ਵਿੱਚ ਆਈਆਂ ਨੇ ਉਹਦੀ ਕਟਾਈ ਕਰਕੇ ਕਿਤੇ ਵੇਚੀਆਂ ਗਈਆਂ ਨੇ ਜਦੋਂ ਟਾਇਰ ਬਰਾਮਤ ਹੋਏ ਨੇ ਬਹੁਤ ਮਾੜੀ ਗੱਲ ਹੈ ਜੀ ਇਹ ਕਿਉਂਕਿ ਕਿਸਾਨ ਭਰਾ ਸਾਡੇ ਅੰਨ ਦਾਤਾ ਨੇ ਔਰ ਮੈਂ ਤਾਂ ਸ਼ੁਰੂ ਤੋਂ ਜਦੋਂ ਐਮਐਲਏ ਨਹੀਂ ਸੀਗਾ ਉਦੋਂ ਵੀ ਕਿਸਾਨਾਂ ਨਾਲ ਸੀਗਾ ਉਦੋਂ ਵੀ ਧਰਨੇ 'ਚ ਬੈੰਦਾ ਸੀਗਾ ਹੁਣ ਐਮਐਲਏ ਹਾਂ ਜੀ ਹੁਣ ਵੀ ਨਾਲ ਆ ਅੱਗੇ ਉਹਨਾਂ ਐਮਐਲ ਰਹਾਂਗੇ ਤਾਂ ਵੀ ਨਾਲ ਆ ਨਹੀਂ ਰਹਾਂਗੇ ਤਾਂ ਵੀ ਨਾਲ ਆ ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਔਰ ਉਹ ਗੱਲ ਜਿਹੜੀ ਹੈ ਜੀ ਘੁੰਮ ਕੇ ਆਈ ਕਿ ਪੱਕੂ ਪੰਕਜ ਹਰਾਂ ਦੇ ਉੱਥੋਂ ਵਰਕਸ਼ਾਪ ਤੋਂ ਮਿਲਿਆ ਨੇ ਜੀ ਉੱਥੋਂ ਉਹ ਜੋ ਵੀ ਸਮਾਨ ਸੀਗਾ ਉੱਥੋਂ ਬਰਾਮਣ ਹੋ ਗਿਆ ਉਹ ਕੋ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਉਹ ਕਾਰੀ ਵਾਸਤੇ ਔਰ ਕੋਈ ਸਪੈਸ਼ਲ ਕਹਿ ਕੇ ਜੀ ਐਫ ਆਰ ਵੀ ਹੋ ਗਈ ਔਰ ਡੀ ਐਸ ਪੀ ਮੈਡਮ ਮਨਦੀਪ ਕੌਰ ਜੀ ਨਾਲ ਵੀ ਗੱਲ ਹੋਈ ਇਥੋਂ ਦੇ ਸਾਰੇ ਸਤਿ ਸਾਬਨ ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਜੀ ਬਰਦਾਸ਼ਤ ਨਹੀਂ ਕਰੂੰਗਾ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹਾਂ ਤੁਹਾਨੂੰ ਇੱਕ ਖਤ ਬੰਨ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ ਨਾਬੇ ਦੇ ਵਿੱਚ ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ ਬਿਲਕੁਲ ਸਾਫ ਹੋਣਾ ਚਾਹੀਦਾ ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ ਕੋਈ ਵੀ ਪਪੂ ਪਲਕੋਜ ਹੋਵੇ ਹੋਰ ਵੀ ਕੋਈ ਹੋਵੇ ਤਾਂ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਐਫ ਆਈ ਆਰ ਹੋ ਚੁੱਕੀ ਆ ਉਹਨਾਂ ਦੀ ਰੈਸਟ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਤੇ ਤੁਸੀਂ ਸਾਰੇ ਮੇਰੇ ਲਈ ਸਤਿਕਾਰਯੋਗ ਮੈਂ ਤੁਹਾਡਾ ਸਦਾ ਸਤਿਕਾਰ ਕਰਦਾ ਤੇ ਮੇਰੀ ਤੁਹਾਨੂੰ ਬਤਨ ਕੇ ਬੇਨਤੀ ਹੈ ਕਿ ਆਪਾਂ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਇਹਦੀ ਕੋਖ ਕਰਕੇ ਹੋਰ ਵੀ ਕਿਤੇ ਜਿੱਥੇ ਕਿਤੇ ਮੈਂ ਆਪਣੇ ਪੱਧਰ ਤੇ ਵੀ ਜਿੰਨੇ ਕਵਾੜੀਆਂ ਦੀਆਂ ਮੈਂ ਇੱਕ ਲਿਸਟ ਬਣਾਈ ਹੈ ਜਿਹਦੇ ਵਿੱਚ 18-19 ਦੁਕਾਨਾਂ ਨੇ ਅਸੀਂ ਉੱਥੇ ਵੀ ਇੱਕ ਪੈਰ ਵੀ ਕਰ ਰਹੇ ਹਾਂ ਕਿ ਕਿਤੇ ਇੱਥੇ ਤਾਂ ਨਹੀਂ ਕੋਈ ਸਮਾਨ ਆਇਆ ਕਿਸੇ ਦਾ ਤਾਂ ਕਿ ਜਿਹੜੇ ਕਿਸਾਨ ਭਰਾਵਾਂ ਦਾ ਐਡਾ ਵੱਡਾ ਨੁਕਸਾਨ ਹੋਇਆ ਜੀ ਟਰਾਲੀਆਂ ਚੋਰੀਆਂ ਹੋਈਆਂ ਨੇ ਕਿ ਉਹਦਾ ਉਹਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਜਾਂ ਤਾਂ ਉਹ ਟਰਾਲੀ ਵਾਪਸ ਮਿਲ ਜਾਣ ਜਾਂ ਉਹਦਾ ਕੋਈ ਮਾਲ ਜਾਨਾ ਨੂੰ ਮਿਲੇ ਸੋ ਮੈਂ ਇਸ ਕਰਕੇ ਇਹ ਵੀਡੀਓ ਇਸ ਪਾਈ ਤੁਹੋਟਲੀ ਪਾ ਰਿਹਾ ਮੇਰੀ ਕਿਸਾਨ ਭਰਾਵਾਂ ਨੂੰ ਆਪਨ ਕੇ ਬੇਨਤੀ ਹੈ ਕਿ ਹਮੇਸ਼ਾ ਹੀ ਮੈਂ ਕਿਸਾਨ ਮਜ਼ਦੂਰ ਇਕਤਾ ਜਲਦਾਬਾਦ ਦਾ ਨਾਰਾ ਲਾਉਂਦਾ ਰਹਾਂ ਹਮੇਸ਼ਾ ਤੁਹਾਡੇ ਨਾਲ ਔਰ ਕਿਸੇ ਵੀ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੇਰੇ ਤੋਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਅਗਰ ਕੋਈ ਨੁਕਸਾਨ ਹੋਇਆ ਅਗਰ ਟਰਾਲੀਆਂ ਚੋਰੀ ਹੋਈਆਂ ਨੇ ਇਨਵੈਸਟੀਗੇਸ਼ਨ ਚ ਪਾਇਆ ਗਿਆ ਤਾਂ ਦੋਸ਼ੀ ਨੂੰ ਜਿਹੜੀ ਆ ਉਹ ਸਜ਼ਾ ਜਿਹੜੀ ਆ ਹੋਣੀ ਚਾਹੀਦੀ ਹੈ